ਜੋੜਨਾ ਬਾਹਲਾ ਜ਼ਰੂਰੀ ਆ। ਪਰ ਉਧਰਲੇ ਪਾਸੇ ਦੇਖਾਂਗੇ ਮੁੰਡਾ ਚੱਕ ਬਣ ਵਾਲੇ ਵਾਲਾ, ਉਹ ਕਹਿੰਦੇ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਖੇਡ ਮੈਦਾਨ ਦੇ ਅੰਦਰ।
ਵਾਕਈ ਕਹਿੰਦੇ ਚੱਕ ਬਣ ਵਾਲੇ ਦਾ ਗੱਭਰੂ ਇਸ ਵੇਲੇ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਆਹ ਮੁੰਡੇ ਨੇ ਜਿਹੜੇ ਟੀ-ਸ਼ਰਟ ਪਾਈ, ਇਹਨੂੰ ਛੱਡਿਓ ਅਗਲੀ ਵਾਰੀ। ਆਹ ਦੇਖਾਂਗੇ ਡੌਗੀਆਂ ਨੇ ਇਸ ਵੇਲੇ ਕਰਦਾ ਟਰਾਈ, ਐਨ ਦੇਖਣਾ ਵੀ ਖੇਡ ਦੇ ਮੈਦਾਨ ਅੰਦਰ ਭਲਵਾਨ ਆ ਗਿਆ। ਭਲਵਾਨ ਦੀ ਖੇਡ ਚੰਗੀ ਲੱਗਦੀ ਹੈ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਆਹ ਵੇਖਾਂਗੇ ਭਲਵਾਨ ਬਿਨਾਂ ਬ੍ਰੇਕੋਂ ਹੋਇਆ ਫਿਰਦਾ ਅੱਜ ਤਾਂ। ਆਹ ਵੇਖਣਾ ਵੀ ਬੱਲੇ ਬੱਲੇ ਹੱਟ ਪਿੱਛੇ, ਜਿੱਥੇ ਜਿੱਥੇ ਪੈਰ ਧਰਦਾ ਧਰਤੀ ਨੂੰ ਵੀ ਪਤਾ ਲੱਗਦਾ ਵੀ ਚੀਜ਼ ਟੱਪੀ ਜਾਂਦੀ ਹੈ।
ਲਓ ਸਾਹਮਣੇ ਭਲਵਾਨ ਨੰਬਰ ਜੋੜ ਗਿਆ। ਇੱਕ ਬਾਈ ਆ ਕੇ ਦੱਸ ਕੇ ਗਿਆ ਵੀ ਇੰਜਣ ਜਿਹੜਾ ਛੇ ਸਿਲੰਡਰ ਆ, ਇਹ ਹੌਲੀ ਹੌਲੀ ਗਰਮ ਹੋਊਗਾ। ਐਨ ਕਹਿੰਦੇ ਗੱਲਾਂ ਬਾਤਾਂ ਲੱਗਣਗੀਆਂ ਟਿਕਾਣੇ ਮੇਰੇ ਮਿੱਤਰੋ। ਆਓ ਦੇਖਾਂਗੇ ਕਬੱਡੀਆਂ ਪੈਂਦੀਆਂ ਨੇ, ਜੱਫੇ ਲੱਗਦੇ ਨੇ। ਮੇਲਾ ਕਹਿੰਦੇ ਚੋਟੀ ਦਾ ਚੱਕ ਬਣ ਵਾਲਾ ਤੇ ਚੱਕ ਡੱਬ ਵਾਲਾ ਦੀ ਧਰਤੀ ਤੇ ਕਰਵਾਇਆ ਜਾ ਰਿਹਾ। ਪਰ ਉਧਰਲੇ ਪਾਸੇ ਦੇਖਾਂਗੇ ਗੱਭਰੂ ਕਰਦਾ ਜੱਫੇ ਦੀ ਗੱਲ ਤੇ ਪੁਆਇੰਟ ਐਨ ਕਹਿੰਦੇ ਧਾਵੀ ਦੇ ਹਿੱਸੇ ਦੇ ਵਿੱਚ ਐਨ ਕਹਿੰਦੇ ਜਾ ਜੁੜਿਆ ਮੇਰੇ ਮਿੱਤਰੋ। ਪੋਹ ਦਾ ਮਹੀਨਾ ਤੇ ਪੋਹ ਦੇ ਮਹੀਨੇ ਦੇ ਵਿੱਚ ਬਾਜਾਂ ਵਾਲੇ ਪਾਤਸ਼ਾਹ ਨੇ ਇਸ ਹਿੰਦ ਕੌਮ ਦੇ ਲਈ, ਹਿੰਦੁਸਤਾਨੀਆਂ ਦੇ ਲਈ ਆਪਣਾ ਜਿਹੜਾ ਸਰਬੰਸ ਵਾਰ ਦਿੱਤਾ ਸੀ। ਇਹ ਵੀ ਇੱਕ ਐਨ ਕਹਿੰਦੇ ਬੜੀ ਅਫਸੋਸ ਵਾਲੀ ਗੱਲ ਆ ਪੋਹ ਦਾ ਮਹੀਨਾ। ਪਰ ਕਈ ਅਫਸੋਸ ਕਰਦੇ ਆ, ਪਰ ਕਈ ਭਰਾ ਲਿਖਦੇ ਆ ਵੀ ਇਹ ਅਫਸੋਸ ਨਹੀਂ, ਇਹ ਮਾਣ ਕਰਨ ਵਾਲੀ ਗੱਲ ਆ। ਐਨ ਕਹਿੰਦੇ ਅਫਸੋਸ ਤਾਂ ਤਾਂ ਹੁੰਦਾ ਜੇ ਛੋਟੇ ਸਾਹਿਬਜ਼ਾਦੇ ਉਹ ਮੁਗਲਾਂ ਦੀ ਈਨ ਮੰਨ ਕੇ ਇਸਲਾਮ ਕਬੂਲ ਕਰ ਲੈਂਦੇ, ਪਰ ਉਹਨਾਂ ਨੇ ਈਨ ਨਹੀਂ ਮੰਨੀ, ਐਨ ਕਹਿੰਦੇ ਸ਼ਹੀਦੀਆਂ ਪਾਈਆਂ ਨੇ। ਪਰ ਸਾਹਮਣੇ ਦੇਖਾਂਗੇ ਮੁੰਡਾ ਕਹਿੰਦੇ ਫੇਰ ਐਨ ਕਹਿੰਦੇ ਚੋਟੀ ਦਾ ਜੱਫਾ ਲਾ ਗਿਆ ਮੇਰੇ ਮਿੱਤਰੋ।
ਵਾਕਈ ਕਹਿੰਦੇ ਚੋਟੀ ਦਾ ਜੱਫਾ ਲਾ ਗਿਆ। ਜਿਵੇਂ ਰਿੰਕੂ ਨੇ ਗੱਲ ਕੀਤੀ ਹੈ ਕਿ ਪੁੱਤਾਂ ਵਾਲਿਓ ਭੁੱਲ ਨਾ ਜਾਇਓ ਪੁੱਤਾਂ ਦੀ ਕੁਰਬਾਨੀ ਨੂੰ, ਜਿਨ੍ਹਾਂ ਨੇ ਪੋਹ ਦੇ ਮਹੀਨੇ ਦੇ ਵਿੱਚ ਸਾਰਾ ਆਪਣਾ ਆਪ ਆਪਣੇ ਲਈ ਵਾਰਿਆ, ਉਹਨਾਂ ਨੂੰ ਯਾਦ ਰੱਖਿਓ ਮੇਰਾ ਭਰਾ। ਇੱਕ ਸਾਲ ਦੇ ਵਿੱਚ ਇੱਕ ਮਹੀਨਾ ਆਉਂਦਾ ਹੈ, ਇਸ ਮਹੀਨੇ ਦੇ ਵਿੱਚ ਵੱਧ ਚੜ੍ਹ ਕੇ ਆਪਾਂ ਲੰਗਰ ਕਰਿਆ ਕਰੀਏ। ਪਰ ਇਧਰਲੇ ਪਾਸੇ ਭਲਵਾਨ ਸਾਡੇ ਵਾਲਾ ਗਰਮ ਹੋ ਗਿਆ।
ਆਓ ਭਲਵਾਨ ਗਰਮ ਹੋ ਗਿਆ। ਮੈਨੂੰ ਲੱਗਦਾ ਜਦੋਂ ਨੂੰ ਇਹਨੇ ਪੂਰਾ ਗਰਮ ਹੋਣਾ, ਮੈਚ ਦੀ ਸਮਾਪਤੀ ਹੋ ਜਾਣੀ ਹੈ। ਕੋਈ ਨਹੀਂ, ਕੱਲ ਨੂੰ ਫੇਰ ਸਹੀ, ਟਾਈਮ ਆਪਣੇ ਕੋਲੇ ਬਹੁਤ ਆ। ਕੱਲ ਨੂੰ ਵੀ ਇਹਨਾਂ ਬੱਚਿਆਂ ਦਾ ਜਿਹੜਾ ਸ਼ੋਅ ਮੈਚ ਕਰਵਾਇਆ ਜਾਵੇਗਾ। ਸਾਡੀ ਬੇਨਤੀ ਹੈ ਜੀ, ਕਬੱਡੀ ਬਾਹਠ ਕਿਲੋ ਭਾਰ ਵਰਗ ਜਿਹੜੀਆਂ ਟੀਮਾਂ ਹਜੇ ਤੱਕ ਐਂਟਰ ਨਹੀਂ ਹੋਈਆਂ, ਆਪਣੀ ਐਂਟਰੀ ਕਰਵਾ ਦਿਓ ਜੀ। ਆਹ ਮੈਚ ਦੇ ਜਿਹੜੇ ਕੁਝ ਕੀ ਪਲ ਬਾਕੀ ਨੇ, ਉਸ ਤੋਂ ਬਾਅਦ ਅਸੀਂ ਟਾਈਆਂ ਪਾ ਕੇ ਜਿਹੜੇ ਮੈਚਾਂ ਦੀ ਸ਼ੁਰੂਆਤ ਕਰ ਦੇਣੀ ਆ ਮੇਰੇ ਮਿੱਤਰੋ। ਕਿ ਬਾਜਾਂ ਵਾਲਿਆ ਆਨੰਦਪੁਰ ਛੱਡ ਦਿੱਤਾ, ਬਾਜ ਕਿਸੇ ਪਾਸੇ, ਘੋੜਾ ਕਿਸੇ ਪਾਸੇ, ਮਾਛੀਵਾੜੇ ਦੇ ਜੰਗਲ ਵਿੱਚ ਆਣ ਸੁੱਤਾ, ਕਲਗੀ ਕਿਸੇ ਪਾਸੇ, ਚੋਲਾ ਕਿਸੇ ਪਾਸੇ, ਖੂਨ ਡੋਲਿਆ ਬੜਾ ਇਸ ਕੌਮ ਦੇ ਲਈ, ਥੋੜਾ ਕਿਸੇ ਪਾਸੇ, ਥੋੜਾ ਕਿਸੇ ਪਾਸੇ, ਚਾਰ ਪੁੱਤ ਬਖਸ਼ੇ ਸੀ ਪ੍ਰਮਾਤਮਾ ਨੇ, ਉਹ ਵੀ ਵਾਰ ਦਿੱਤੇ, ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ। ਲਓ ਸਾਹਮਣੇ ਦੇਖਾਂਗੇ ਮੇਰੇ ਮਿੱਤਰੋ।
ਲਓ ਲਓ ਲਓ, ਤਕੜਾ ਨੰਬਰ ਇਸ ਵੇਲੇ ਖਿਡਾਰੀ ਜੋੜ ਲਿਆ ਮੇਰੇ ਵੀਰੋ। ਇਸ ਵੇਲੇ ਤਾੜੀਆਂ ਵੱਜਣਗੀਆਂ, ਤਾੜੀਆਂ ਵੱਜਣਗੀਆਂ, ਤਾੜੀਆਂ ਵੱਜਣਗੀਆਂ, ਤਾੜੀਆਂ ਵੱਜਣਗੀਆਂ।
ਆਓ ਦੇਖਣਾ ਵੀ ਨੌਜਵਾਨ ਇਸ ਲਈ ਕਹਿੰਦੇ ਬਰਾਬਰ ਦਾ ਜੱਫਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਆਹ ਦੇਖਣਾ ਵੀ ਨੌਜਵਾਨ ਕਬੱਡੀ ਪਾਉਣ ਦੇ ਲਈ ਫੇਰ ਕਹਿੰਦੇ ਮੈਦਾਨ ਦੇ ਵਿੱਚ ਇਸ ਲਈ ਕਹਿੰਦੇ ਵਾਧਾ ਹੋਇਆ। ਇੱਕ ਵਾਰੀ ਸੱਚੇ ਦਿਲੋਂ ਤਾੜੀ ਮਾਰ ਦਿਓ ਦੋਨਾਂ ਟੀਮਾਂ ਦੇ ਲਈ। ਆਹ ਕਹਿੰਦੇ ਮੁਕਾਬਲਾ ਬੜਾ ਚੋਟੀ ਦਾ ਸ਼ੋਅ ਮੈਚ ਖੇਡਿਆ ਜਾ ਰਿਹਾ। ਕਬੱਡੀ ਬਾਠ ਵਾਲੀਆਂ ਟੀਮਾਂ ਨੂੰ ਅਸੀਂ ਵਾਰ-ਵਾਰ ਬੇਨਤੀਆਂ ਕਰ ਰਹੇ ਹਾਂ, ਜਿਹੜੇ ਖਿਡਾਰੀ ਹਲੇ ਤੱਕ ਐਂਟਰ ਨਹੀਂ ਹੋਏ ਆਪੋ ਆਪਣੀਆਂ ਟੀਮਾਂ ਐਂਟਰ ਕਰਵਾ ਲੈਣ। ਕਬੱਡੀ ਬਾਹਠ ਕਿਲੋ ਵਾਲੀਆਂ ਟੀਮਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਇਹ ਵੀਰ ਜਿਹੜੇ ਧਿਆਨ ਦੇਣ। ਲਓ ਕਬੱਡੀ ਫਿਰ ਪੈ ਗਈ ਹੈ। ਰਿਪੂ ਚੱਕ ਲਾ ਮਾਈਕ, ਕਰ ਗੱਲ ਮੁੰਡੇ ਦੀ।
ਲਓ ਕਬੱਡੀ ਫੇਰ ਕਹਿੰਦੇ ਪਾਉਣ ਦੇ ਲਈ ਨੌਜਵਾਨ ਗੱਭਰੂ ਵਧਿਆ ਹੋਇਆ ਮੇਰੇ ਮਿੱਤਰੋ।
ਸਿਰਫ ਆਪ ਮਿਲਦਾ ਯਾਰ ਥੋੜਾ ਜਿਹਾ।
ਆਓ ਖੇਡ ਦੇ ਮੈਦਾਨ ਦੇ ਅੰਦਰ ਮੂਲਿਆਂ ਵਾਲੀ ਤੇ ਸ਼ਤੀਰ ਵਾਲੇ ਦੀਆਂ ਟੀਮਾਂ ਆਪਣੀ ਐਂਟਰੀ ਫੀਸ ਦੇ ਜਾਣ ਜੀ।
ਇਹਦਾ ਰੇਟਾ ਬੰਦ ਕਰਾ ਦਿਓ। ਉਹ ਜਿੱਤ ਜਾਣੇ। ਹਾਂ, ਇਹਦੇ ਇਹਦਾ ਨਾ ਪਵਾਓ ਹੁਣ, ਇਹਦੇ ਇਹਦਾ ਫਾਇਦਾ, ਇਹ ਮੇਚ ਦਾ ਹੀ ਨਹੀਂ ਹੈਗਾ।
ਮੂਲਿਆਂ ਵਾਲੀ ਤੇ ਸ਼ਤੀਰ ਵਾਲਾ ਇਹ ਟੀਮਾਂ ਜਿਹੜੀਆਂ ਆਪਣੀ ਐਂਟਰੀ ਫੀਸ ਦੇ ਜਾਣ। ਉਧਰਲੇ ਪਾਸੇ ਸਾਡੀਆਂ ਜਿੰਨੀਆਂ ਵੀ ਮਾਤਾਵਾਂ ਤੇ ਭੈਣਾਂ ਇਸ ਮੈਦਾਨ ਦੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਕਿਸੇ ਨੇ ਲੰਗਰ ਦੇ ਵਿੱਚ ਸੇਵਾ ਨਿਭਾਈ ਆ, ਆਓ ਕਿਸੇ ਨੇ ਭਾਂਡਿਆਂ ਦੀ ਸੇਵਾ ਕੀਤੀ, ਸਾਰਿਆਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਵੱਡਾ ਧੰਨਵਾਦ ਕਰਦੇ ਹਾਂ। ਐਨ ਕਹਿੰਦੇ ਚੋਟੀ ਦਾ ਮੁਕਾਬਲਾ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਅੰਦਰ ਚੱਕ ਬਣ ਵਾਲਾ ਤੇ ਚੱਕ ਡੱਬ ਵਾਲਾ ਭਾਗਾਂ ਵਾਲਾ ਨਗਰ, ਜਿੱਥੇ ਹਰ ਸਾਲ ਤੀਹ ਤੇ ਇਕੱਤੀ ਦਸੰਬਰ ਨੂੰ ਧੰਨ ਧੰਨ ਬਾਬਾ ਭੁੰਮਣ ਸ਼ਾਹ ਜੀ ਦੇ ਨਿਰਵਾਣ ਦਿਵਸ ਤੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਐਨ ਕਹਿੰਦੇ ਵੱਡੀਆਂ ਰੌਣਕਾਂ ਲੱਗਦੀਆਂ ਨੇ। ਵੱਡਾ ਜਿਹੜਾ ਖੇਡ ਮੇਲਾ ਕਰਵਾਇਆ ਜਾਂਦਾ। ਕਬੱਡੀ ਬਾਹਠ ਕਿਲੋ ਭਾਰ ਵਰਗ ਦੀਆਂ ਟੀਮਾਂ ਨੂੰ ਬੇਨਤੀ ਆ, ਜਿਹੜੀਆਂ ਟੀਮਾਂ ਹਜੇ ਤੱਕ ਐਂਟਰ ਨਹੀਂ ਹੋਈਆਂ ਉਹ ਟੀਮਾਂ ਆਪਣੀ ਐਂਟਰੀ ਕਰਵਾ ਦੇਣਗੀਆਂ।
ਉਹ ਉਹਨੂੰ ਨਾ ਪਵਾਈ ਰੇਡ, ਇਹਨੂੰ ਨਾ ਪਵਾਈ, ਤੂੰ ਰੁਕ ਜਾ ਕਰੀ। ਉਹ ਕੋਈ ਹੋਰ ਆ ਜਾਓ ਉਧਰੋਂ, ਆ ਜਾ ਆਰਿਫ।
ਔਰ ਸਾਹਮਣੇ ਦੇਖਾਂਗੇ ਅਗਲੀ ਕਬੱਡੀ ਪਾਉਣ ਦੇ ਲਈ ਚੋਬਰ ਕਹਿੰਦੇ ਫੇਰ ਵਧਿਆ ਹੋਇਆ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਅੰਦਰ। ਆਓ ਦੇਖਾਂਗੇ ਮੁੰਡਾ ਕਹਿੰਦੇ ਕਰਦਾ ਟਰਾਈ ਜੱਫਾ ਲਾਉਣ ਦੀ, ਪਰ ਆਹ ਦੇਖਾਂਗੇ ਮੁੰਡਾ ਕਹਿੰਦੇ ਉੱਡ ਜੂ ਉੱਡ ਜੂ ਕਰਦਾ, ਐਨ ਕਹਿੰਦੇ ਪੱਟਾਂ ਤੇ ਥਾਪੀ ਮਾਰੀ ਆ ਮੇਰੇ ਮਿੱਤਰੋ।
ਉਹ ਇੱਧਰ ਆ ਤੂੰ,
ਆਓ ਦੇਖਾਂਗੇ ਖੇਡ ਦੇ ਮੈਦਾਨ ਦੇ ਅੰਦਰ ਐਨ ਕਹਿੰਦੇ ਗੱਲ ਕਹਿੰਦੇ ਮਾਂ ਖੇਡ ਕਬੱਡੀ ਦੀ ਹੁੰਦੀ ਆ।
ਤੇਰੇ ਤਾਂ ਮੇਚ ਦਾ ਹੀ ਨਹੀਂ ਕੰਮ ਹੈਗਾ, ਤੂੰ ਐਵੇਂ।
ਅਗਲੀ ਕਬੱਡੀ ਪਾਉਣ ਦੇ ਲਈ ਫੇਰ ਕਹਿੰਦੇ ਚੋਬਰ ਤਿਆਰ ਬਰ ਤਿਆਰ ਤੇ ਮੈਂ ਤੇ ਸਤਨਾਮ ਬਾਤ ਪਾਵੇਗਾ।
ਓਏ
ਲਓ ਦੇਖਾਂਗੇ ਹੁਣ ਬਾਈ ਨੇ ਫੜ ਕੇ ਲਿਆਂਦਾ, ਨਵਾਂ ਜਿਹਾ ਛੱਡਤਾ। ਇਧਰਲੇ ਪਾਸੇ ਕਹਿੰਦੇ ਕਬੱਡੀ ਪੈ ਗਈ ਹੈ। ਐਨ ਵੇਖਣਾ ਵੀ ਨੌਜਵਾਨ ਹੁਣ ਕਿਹੜਾ ਢਾਹ ਕੇ ਹਿੱਕ ਉੱਤੇ ਬੈਠਦਾ, ਇਹ ਤਾਂ ਗੱਲ ਪੱਕੀ ਹੈ। ਜੇ ਪਹਿਲਵਾਨਾ ਨਾ ਭੱਜਿਆ ਤੇ ਸਟੋਰੀਆਂ ਕੱਟੀਆਂ ਜਾਣਗੀਆਂ। ਆਓ ਦੇਖਣਾ ਵੀ ਨੌਜਵਾਨ, ਮੈਂ ਵੀ ਹੁਣ ਨੌਜਵਾਨ ਰੁਕ ਜਾ ਇੱਕ ਵਾਰੀ, ਇਹਦੀ ਕਬੱਡੀ ਪਵਾਓ ਯਾਰ, ਬੜਾ ਟਾਈਮ ਹੋ ਗਿਆ ਨੂੰ ਖੜੇ ਨੂੰ। ਇੱਕ ਵਾਰੀ ਤਾੜੀਆਂ ਮਾਰ ਦੋ ਜ਼ੋਰਦਾਰ। ਆਹ ਦੇਖਾਂਗੇ ਨੌਜਵਾਨ ਇਸ ਵੇਲੇ ਕਬੱਡੀ ਪਾਉਣ ਲਈ ਮੈਦਾਨ ਦੇ ਵਿੱਚ ਐਨ ਕਹਿੰਦੇ ਤਿਆਰ ਬਰ ਤਿਆਰ ਹੈ। ਨਿੱਕੇ ਨਿੱਕੇ ਬੱਚੇ ਐ, ਆਹ ਦੇਖਣਾ ਵੀ ਨਿੱਕੇ ਨਿੱਕੇ ਬੱਚੇ ਅੱਜ ਖੇਡ ਦਾ ਵਿਸ਼ਾ ਬਣੇ ਹੋਏ ਆ। ਹਟ ਜਾ ਪਿੱਛੇ, ਗੋਦੀ ਚੱਕ ਲਿਆ ਉਹਨੇ। ਆਹ ਦੇਖਣਾ ਵੀ ਤਕੜਾ ਨੰਬਰ ਕਿਹੜੇ ਪਾਸੇ। ਕੋਈ ਗੱਲ ਨਹੀਂ, ਜਿੱਤ ਹਾਰ ਬਣੀ ਹੈ। ਜੇ ਨਿੱਕੇ ਨਿੱਕੇ ਬੱਚਿਆਂ ਦੀ ਖੇਡ ਚੰਗੀ ਲੱਗਦੀ, ਇੱਕ ਵਾਰੀ ਦੋਨਾਂ ਟੀਮਾਂ ਦਾ ਵੀ ਤਾੜੀ ਖੁੱਲ ਕੇ।
ਓਏ ਰੇਡ ਤੇ ਜਾਓ ਕੋਈ ਹੋਰ।
ਆਓ ਜੀ, ਕਿਹੜਾ ਕਬੱਡੀ ਪਾਵੇਗਾ ਹੁਣ? ਆਓ ਜੀ, ਆਓ ਜਲਦੀ ਦੇ ਨਾਲ।
ਹੁਣ ਇਹਨੂੰ ਤਾਂ ਤੂੰ ਜਾਈ ਹੁਣ।
ਇਹਨੂੰ ਵੀ ਠਾਲੋ ਯਾਰ, ਜਿਹੜਾ ਪਜਾਮੇ ਕੁੜਤੇ ਵਾਲਾ ਝੱਗਾ ਪਾ ਕੇ ਬੈਠਾ, ਇਹਨੂੰ ਵੀ ਭੇਜੋ ਗਰਾਊਂਡ 'ਚ। ਹਾਂ, ਜਿਹੜੇ ਬਾਹਰ ਬੈਠੇ ਉਹਨਾਂ ਨੂੰ ਵੀ ਮੌਕਾ ਦਿਓ ਯਾਰ।
ਹੋਰ ਸਹੀ ਗੱਲ ਹੈ, ਇਹਨਾਂ ਦੇ ਮੈਚ ਬਹੁਤ ਹੋ ਗਿਆ।
ਮੁੰਡੇ ਖੇਡਣ ਆਏ ਸਾਰੇ ਯਾਰ, ਆਪਾਂ ਮਾਨ ਸਨਮਾਨ ਸਾਰਿਆਂ ਦਾ ਵਧਾਉਣਾ ਹੈ। ਹਾਂ, ਕਈ ਬਈ ਮੇਰੇ ਵਰਗੇ ਜਿਹੜੇ ਬਾਹਰ ਬੈਠੇ ਉਹਨਾਂ ਨੂੰ ਠੰਡ ਹੀ ਲੱਗੀ ਜਾਂਦੀ ਹੈ। ਹਾਂ, ਧਿਆਨ ਰੱਖਿਓ ਮੇਰਾ ਵੀਰ, ਸਾਰਿਆਂ ਦਾ ਆਪਾਂ ਮਾਣ ਸਤਿਕਾਰ ਕਰਨਾ।
ਅਰੇ ਦੋ ਦੋ ਟੀਮਾਂ,
ਰੇਡ ਪੈ ਗਈ, ਰਿੰਕੂ ਵੀਰ ਕਰੇ ਗੱਲ।
ਲਓ ਸਾਹਮਣੇ ਦੇਖਾਂਗੇ ਅਗਲੀ ਕਬੱਡੀ ਫੇਰ ਕਹਿੰਦੇ ਗੱਭਰੂ ਪਾਉਣ ਦੇ ਲਈ ਵਧਿਆ ਹੋਇਆ, ਪਰ ਚਾਰਾਂ ਦੇ ਵਿੱਚੋਂ ਇੱਕ ਨੇ ਟਰਾਈ ਕੀਤੀ ਹੈ ਮੇਰੇ ਮਿੱਤਰੋ। ਆਓ ਦੇਖਾਂਗੇ ਖੇਡ ਦੇ ਮੈਦਾਨ ਦੇ ਅੰਦਰ ਲੱਗਦਾ ਜੋ ਤੇ ਪੁਆਇੰਟ ਕਹਿੰਦੇ ਜਾਫੀਆਂ ਨੇ ਆਪਣੇ ਖਾਤੇ ਦੇ ਵਿੱਚ ਐਨ ਕਹਿੰਦੇ ਜੋੜ ਦਿੱਤਾ ਮੇਰੇ ਮਿੱਤਰੋ। ਅਗਲੀ ਕਬੱਡੀ ਪਾਉਣ ਦੇ ਲਈ ਆਹ ਕਹਿੰਦੇ ਉੱਚੇ ਲੰਬੇ ਕੱਦ ਵਾਲਾ, ਆਓ ਕਹਿੰਦੇ ਫੇਰ ਵਧਿਆ ਹੋਇਆ। ਸਾਹਮਣੇ ਜਾਫੀ ਚਾਰ ਨੇ, ਆਓ ਚਾਰੇ ਦੇ ਚਾਰੇ ਤਿਆਰ ਨੇ, ਪਰ ਸਾਹਮਣੇ ਦੇਖਾਂਗੇ ਚਾਰਾਂ ਦੇ ਵਿੱਚੋਂ ਕੌਣ ਬਰਾਬਰ ਦੀਆਂ ਭਾਜੀਆਂ ਮੋੜੇਗਾ, ਕੌਣ ਬੱਲੇ ਬੱਲੇ ਕਰਾਵੇਗਾ, ਕੌਣ ਡੱਕੇਗਾ, ਕੌਣ ਰੱਖੇਗਾ। ਇਹ ਗੱਲ ਕਹਿੰਦੇ ਸਮੇਂ ਦੀ ਹੋਵੇਗੀ। ਤੀਹ ਸਕਿੰਟਾਂ ਦੇ ਵਿੱਚੋਂ ਕੁਝ ਸਮਾਂ ਬੀਤ ਗਿਆ, ਕੁਝ ਬਾਕੀ ਆ। ਆਓ ਦੇਖਾਂਗੇ ਸਾਹਮਣੇ ਕਿਹੜਾ ਚੋਬਰ ਜੱਫਾ ਲਾਵੇਗਾ ਮੇਰੇ ਮਿੱਤਰੋ। ਆਓ ਦੇਖਾਂਗੇ ਖੇਡ ਦੇ ਮੈਦਾਨ ਦੇ ਅੰਦਰ ਪੈਂਦੀ ਰੇਡ ਤੇ ਪੁਆਇੰਟ ਕਹਿੰਦੇ ਚੱਕ ਜਾਫੀਆਂ ਦੇ ਖਾਤੇ ਦੇ ਵਿੱਚ ਆ।
ਨੰਬਰ ਕਹਿੰਦੇ ਜਾਫੀਆਂ ਦੇ ਖਾਤੇ ਜੁੜਦਾ ਆਇਆ। ਪਹਿਲਵਾਨ ਕਬੱਡੀ ਪਾਉਣ ਦੇ ਲਈ ਤਿਆਰ ਹੈ। ਮੈਚ ਸਮਾਪਤ ਹੈ ਜੀ।
ਇੱਕ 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 ਜਾਣ ਦੇ, ਆ ਜਾ ਆ ਜਾ।
ਆਹ ਪਵਾ ਦਿਓ ਜੀ, ਕੋਈ ਗੱਲ ਨਹੀਂ, ਭਲਵਾਨ ਦੀ ਕਬੱਡੀ ਪਵਾ ਦਿਓ। ਆਹ ਭਲਵਾਨ ਦੀ ਖੇਡ ਜਿਹਨਾਂ ਜਿਹਨਾਂ ਨੂੰ ਵਧੀਆ ਲੱਗਦੀ ਹੈ, ਇੱਕ ਵਾਰੀ ਤਾੜੀਆਂ ਮਾਰੋ ਯਾਰ ਜ਼ੋਰਦਾਰ। ਇੱਕ ਗੱਲ ਪੱਕੀ ਹੈ, ਅੱਜ ਪੀਜੇ ਬਰਗਰ ਨਹੀਂ, ਮੁੰਡੇ ਦਾ ਵੇਟ ਘਟ ਜਾਣਾ ਸਾਡੇ ਵਾਲਿਆ, ਅੱਜ ਤਾਂ ਵੇਟ ਜਿਹੜਾ ਪਹਿਲਵਾਨ ਦਾ ਘਟ ਜਾਣਾ। ਪਰ ਇਧਰਲੇ ਪਾਸੇ ਐਨ ਕਹਿੰਦੇ ਉਰਦੂ ਚ ਫਾਜ਼ਿਲਕਾ ਲਿਖ ਗਿਆ ਮੁੰਡਾ, ਐਨ ਕਹਿੰਦੇ ਕਮਾਲ ਕੀਤੀ ਹੈ, ਨੌਜਵਾਨ ਨੇ ਜੱਫਾ ਲਾਇਆ, ਕਿਆ ਬਾਤ ਹੈ, ਬਹੁਤ ਵਧੀਆ ਪ੍ਰਦਰਸ਼ਨ ਕਰ ਰਹੇ ਹੈ ਨਿੱਕੇ ਨਿੱਕੇ ਮੁੰਡੇ। ਮੈਚ ਸਮਾਪਤ ਹੈ ਜੀ।
ਦੂਜੀ ਟੀਮ,
ਦੱਸਿਓ ਮੇਰਾ ਵੀਰ, ਕਿਹੜੀ ਜਿੱਤ ਗਈ?
ਦੂਜੀ ਟੀਮ ਆ ਜਾਓ। ਆਹ ਟੀਮ ਆਊਗੀ।
ਡੱਬ ਵਾਲੇ ਦੇ ਪੁਆਇੰਟ ਜਿਹੜੇ ਚੌਵੀ ਨੇ
ਉਹ ਤੁਸੀਂ ਆ ਜਾਓ ਅੰਦਰ, ਤੁਸੀਂ ਆ ਜਾਓ ਅੰਦਰ, ਤੁਸੀਂ ਬਸ।
ਤੇ ਚੱਕ ਬਣ ਵਾਲੇ ਦੇ ਪੁਆਇੰਟ ਜਿਹੜੇ ਪੰਦਰਾਂ ਨੇ। ਜਿਹੜੇ ਮਰਜ਼ੀ ਜਿੱਤੇ, ਜਿੱਤ ਕਬੱਡੀ ਦੀ ਹੋਈ। ਜੇ ਮੈਚ ਵਧੀਆ ਲੱਗਾ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ।
ਇੱਕ ਮੈਚ ਹੋਰ ਹੈਗਾ, ਇੱਕ ਟੀਮ, ਇੱਕ ਇੱਕ ਟੀਮ ਹੋਰ ਛੋਟੇ,
ਆ ਜਿਹੜੇ ਮੁੰਡੇ ਬਾਹਰ ਬੈਠੇ, ਜਿਨ੍ਹਾਂ ਨੂੰ ਠੰਡ ਬਾਹਲੀ ਲੱਗੀ ਹੈ ਪਿਛਲੇ ਮੈਚ, ਹੁਣ ਉਹ ਆ ਜਾਣ ਅੰਦਰ, ਉਹਨਾਂ ਦਾ ਵੀ ਆਪਾਂ ਮੈਚ ਕਰਾਉਣਾ, ਸਾਰਿਆਂ ਨੂੰ ਆਪਾਂ ਖੁਸ਼ ਰੱਖਣਾ।
ਤੁਸੀਂ ਸਾਈਡ ਹੋ ਜਾਓ।
ਹਾਂਜੀ ਹਾਂਜੀ, ਆਓ ਨਿੱਕੇ ਨਿੱਕੇ ਬੱਚੇ ਸੈੱਟ ਲਾਉਣ ਇੱਧਰ। ਹਾਂਜੀ,
ਆਓ ਜੀ, ਨਾਲ ਹੀ ਬੇਨਤੀ ਆ, ਕਬੱਡੀ ਬਾਹਠ ਕਿਲੋ ਭਾਰ ਵਰਗ ਜਿਹੜੀਆਂ ਟੀਮਾਂ ਹਜੇ ਤੱਕ ਐਂਟਰ ਨਹੀਂ ਹੋਈਆਂ, ਐਂਟਰੀ ਕਰਵਾ ਲੈਣ ਜੀ।
ਉਹ ਫੇਰ ਲੈ ਲੈ ਯਾਰ ਸ਼ਾਮ ਨੂੰ।
ਕਬੱਡੀ ਬਾਹਠ ਕਿਲੋ ਭਾਰ ਵਰਗ।
ਚੱਲ ਆ ਜਾ।
ਕਬੱਡੀ ਬਾਹਰ ਵਾਲੀਆਂ ਟੀਮਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਕਬੱਡੀ ਬਾਹਰ ਵਾਲੇ ਜਿਹੜੇ ਸਾਡੇ ਖਿਡਾਰੀ ਵੀਰ ਨੇ, ਪ੍ਰਬੰਧਕਾਂ ਨੂੰ ਵੀ ਪ੍ਰਬੰਧ ਬੜੇ
ਵੇਟ ਕਰਾਇਆ ਕਿਸੇ ਨੇ ਕਿ ਨਹੀਂ? ਕਿਸੇ ਨੇ ਵੇਟ ਕਰਾਇਆ?
ਟੀਮਾਂ ਦਾ ਹੋ ਗਿਆ, ਕਿੰਨੀਆਂ ਟੀਮਾਂ ਐਂਟਰ ਹੋ ਗਈਆਂ ਉਧਰ?
ਚੋਟੀ ਦੇ ਕੀਤੇ ਮੇਰਾ ਵੀਰ।
ਸੱਤ।
ਆਹ ਸ਼ੋਅ ਮੈਚ ਤੋਂ ਬਾਅਦ ਕਬੱਡੀ ਬਾਹਰ ਵਾਲੀਆਂ ਟੀਮਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਖਿਡਾਰੀ ਆਪੋ ਆਪਣੇ ਆਪ ਨੂੰ ਦੂਰ ਦੂਰ ਲਾਈ ਬੈਠੇ ਹੈ, ਹਾਲੇ ਤੱਕ ਟੀਮਾਂ ਐਂਟਰ ਨਹੀਂ ਹੋਈਆਂ, ਉਹਨਾਂ ਨੂੰ ਸਾਡੀ ਲਾਸਟ ਬੇਨਤੀ ਹੈ ਮੇਰਾ ਵੀਰ ਬਣਦਾ, ਆਪੋ ਆਪਣੀਆਂ ਟੀਮਾਂ ਐਂਟਰ ਕਰਵਾ ਲਈਏ।
ਤੁਸੀਂ ਅੰਦਰ ਤਾਂ ਵੜ ਕੇ
ਇਹ ਸਾਡੀ ਬੇਨਤੀ ਹੈ। ਸਮਾਂ ਬਹੁਤ ਜ਼ਿਆਦਾ ਲੱਗ ਗਿਆ ਮੇਰਾ ਭਰਾ ਬਣਦਾ। ਇਹ ਝੰਡਿਆਂ ਵਾਲਾ ਵੀਰ ਸਾਡੇ
ਪਾਪਾ, ਪੈਨਸਲ ਉੱਤੇ ਕਾਪੀ ਲੱਗੀ ਹੁੰਦੀ ਆ।
ਦੇਖ ਲੈਨੇ ਆ ਕਿਹੜੀ ਪਸੰਦ ਕੀਤੀ ਹੈ ਤੂੰ।
ਕਾਪੀ ਦੇ ਵਿੱਚ ਪੇਜ ਵੀ ਆਉਂਦੇ ਨੇ, ਲਿਖ ਉਹਦੇ ਵਿੱਚ ਲਿਖਣਾ ਵੀ ਹੁੰਦਾ ਆਪਾਂ ਨੂੰ। ਜੋ ਆਪਾਂ ਨੂੰ ਨਾ ਆਵੇ, ਉਹ ਜੋ ਉਹ ਜਾਦੂ ਨਾਲ ਆਪੇ ਲਿਖੀ ਜਾਂਦਾ। ਲਿਖ ਕੇ ਆਪੇ ਹੀ ਰੇਜ਼ ਹੋ ਜਾਂਦਾ।
ਕੀ ਹੈ? ਹੂੰ
ਇਹ ਵਾਲੀ ਲੈਣੀ ਆ। ਵਾਹ, ਵੱਡਾ ਬੜਾ
ਲੈ, ਦੂਜਾ ਪੈਨ ਹੈਗਾ ਇਹ।
ਨਹੀਂ, ਮੈਨੂੰ ਇਹ ਲੈਣਾ। ਮੈਨੂੰ ਇਹ ਲੈ ਦੋ।
ਕਿੰਨੇ ਦਾ ਪੈਨ? ਪੰਜ ਰੁਪਏ ਵਾਲਾ ਵੀਹ ਰੁਪਏ ਦਾ।
ਦੂਜਾ ਇੱਥੇ ਤਾਂ ਦੂਜਾ ਲੈਣਾ।
ਬਟ ਸ਼ਾਮ ਨੂੰ ਲੈ ਲਈ।
ਇਹ ਵਾਲਾ ਇਹ ਵਾਲਾ ਮੇਰੇ ਹੱਥ ਤੇ ਚਲਾ ਕੇ ਵੇਖਿਓ, ਮੈਨੂੰ ਨਹੀਂ ਪਤਾ। ਕਾਪੀ ਸਾਰੀ ਖਰਾਬ ਕਰ ਦਿਓਗੇ।
ਸਿੰਪਲ ਪੈਨ ਆ, ਉਹ ਵੇਖ ਜਿਹੜਾ ਘਰੇ ਹੁੰਦਾ।
ਨਹੀਂ ਨਹੀਂ, ਮੈਨੂੰ ਮੈਨੂੰ ਲੈਣਾ ਲੈਣਾ ਲੈਣਾ।
ਬਹੁਤ ਚਾ ਇੱਧਰ ਆ। ਹੱਥ 'ਚ ਕੀ ਹੈ ਪਹਿਲਾਂ? ਹੂੰ
ਦੂਜਾ ਖਿਡੌਣਾ ਲੈ ਦੇ।
ਕੁਛ ਖਾਣਾ ਖਾਣਾ ਕੁਝ?
ਨਹੀਂ, ਮੈਂ ਖਾ
ਇੱਧਰ ਆ ਤਾਂ ਸਹੀ।
ਸਾਰੇ ਕਬੱਡੀ ਖਿਡਾਰੀਆਂ ਨੂੰ ਕਿ ਮਾਈਕ ਤੇ ਸਾਡਾ ਰਿੰਕੂ ਵੀਰ ਗੱਲ ਕਰਦਾ ਹੋਇਆ। ਲਓ ਸਾਹਮਣੇ ਦੇਖਾਂਗੇ ਐਨ ਕਹਿੰਦੇ ਕਬੱਡੀਆਂ ਪੈਂਦੀਆਂ ਨੇ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਅੰਦਰ।
ਨਾ ਬੇਟਾ,
ਆਓ ਦੇਖਾਂਗੇ ਦੋ ਖਿਡਾਰੀਆਂ ਦੇ ਦਰਮਿਆਨ ਲੱਗਦਾ ਜੋੜ। ਐਨ ਕਹਿੰਦੇ ਛੋਟੇ ਛੋਟੇ ਬੱਚਿਆਂ ਦਾ ਸ਼ੋਅ ਮੈਚ ਜਿਹੜਾ ਕਰਵਾਇਆ ਜਾ ਰਿਹਾ। ਔਰ ਕਹਿੰਦੇ ਬਹੁਤ ਵੱਡੀ ਸੁਰਜ ਨੂੰ ਸਲਾਮ ਆ ਮੇਰੇ ਮਿੱਤਰੋ।
ਆ ਜਾ ਹੁਣ। ਕਰਾਰੀ ਚਾਟੇ।
ਸੀਮਾ ਜਿਹੜਾ ਨਸ਼ੇ ਵਗ ਰਿਹਾ, ਜਦੋਂ ਠੱਲ ਪਾਉਣੀ ਆ ਤਾਂ ਛੋਟੇ ਛੋਟੇ ਖੇਡਦੇ ਨੇ ਤੇ ਜਿਹੜੇ ਕਰਵਾਉਣੇ ਪੈਣੇ ਆਪਾਂ ਨੂੰ ਤਾੜੀਆਂ ਨੂੰ ਜੋੜਨਾ ਤੇ ਨਾਲ ਜੋੜਨਾ ਪੈਣਾ। ਫਿਰ ਕਿਤੇ ਗੱਲਾਂ ਬਾਤਾਂ ਪੁਰਾਣੀਆਂ ਲੱਗਣਗੀਆਂ। ਉਧਰਲੇ ਪਾਸੇ ਵੀ ਬੇਨਤੀ ਹੈ।
ਚੱਲ ਮੈਂ ਨਾ ਆਨਾ, ਇੱਕ ਮਿੰਟ। ਮੰਮਾ ਕਿੱਥੇ ਆ?
ਜਿਹੜੀਆਂ ਟੀਮਾਂ ਸਾਡੇ
ਮੈਂ ਘਰੇ ਜਾਣ ਲੱਗਿਆ, ਇੱਕ ਵਾਰੀ ਘਰੇ ਜਾਣਾ। ਉਧਰ ਵੀਹ ਰੁਪੀਸ ਦਾ
ਅਸੀਂ ਸਾਡੇ
ਬੇਟਾ, ਪੰਜ ਵਾਲਾ ਵੀਹ ਦਾ ਲਾਈ ਜਾਂਦਾ ਵਾ।
ਪਾਪਾ, ਫਿਰ ਮੈਨੂੰ ਉੱਥੋਂ ਉੱਥੋਂ ਕੁਛ ਝੂਲੇ ਲੈਣ ਦੋ ਕੋਈ।
ਝੂਲੇ ਆਪਣੇ ਘਰ, ਆਪਣੇ ਮੱਝਾਂ ਢਾਣੀ ਕੋਲ ਲੱਗੇ ਹੋਏ ਆ, ਉੱਥੇ ਲੈ ਲਈ।
ਮੈਨੂੰ ਉੱਧਰ ਲਾ ਦੋ, ਜੰਪਿੰਗ ਲਾ ਦੋ ਮੈਨੂੰ।
ਜੰਪਿੰਗ ਉੱਥੇ ਢਾਣੀ ਕੋਲ ਲੱਗੀ ਹੋਈ ਆ ਆਪਣੀ। ਆ ਜੇ ਫਲਾਊ ਹੈ ਨਾ ਮਿੱਕੀ ਮਾਊਸ, ਉਹ ਰੈਡੀ ਕਰ ਲੈਣ ਪਹਿਲਾਂ, ਅਜੇ ਸ਼ੁਰੂ ਨਹੀਂ ਹੋਇਆ।
ਮੈਨੂੰ ਲੈ ਲਾ ਦੋ।
ਕੀ? ਉਹ ਉੱਥੇ ਲੱਗਿਆ ਖੜਾ ਆਪਣੀ ਢਾਣੀ ਕੋਲ, ਮੱਝਾਂ ਵਾੜੇ ਕੋਲ।